ਪੰਜਾਬ ਦੇ ਗਰਾਊਂਡ ਵਾਟਰ ਦੇ ਵਿੱਚ, ਸਪੈਸ਼ਲੀ ਮਾਲਵਾ ਰੀਜਨ ਦੇ ਵਿੱਚ, ਯੂਰੇਨੀਅਮ ਦੀ ਜੋ ਲਿਮਿਟ ਹੈ ਉਹ ਵੱਧ ਚੁੱਕੀ ਹੈ। ਇੱਕ ਸੇਮ ਈਅਰ ਦੇ ਸਾਈਕਲ ਦੇ ਵਿੱਚ ਹੀ ਯੂਜੂਅਲੀ ਲਿਮਿਟ ਤੀਹ ਮਾਈਕਰੋਗ੍ਰਾਮ ਪਰ ਲੀਟਰ ਹੈ, ਲੇਕਿਨ ਹੁਣ ਵੱਧ ਚੁੱਕੀ ਹੈ ਉਹਦੇ, ਜਿਹਦੇ ਨਾਲ ਲੌਂਗ ਟਰਮ ਡਿਜ਼ੀਜ਼ਸ ਵੀ ਨੇ ਤੇ ਸ਼ਾਰਟ ਟਰਮ ਵੀ ਨੇ, ਕਿਡਨੀ ਡਿਜ਼ੀਜ਼ਸ, ਕੈਂਸਰ।
ਯੂਰੇਨੀਅਮ ਹੁਣ ਆਇਆ ਕਿੱਥੋਂ ਹੈ, ਉਹਦੇ ਕਾਰਨ ਕਿੱਥੇ ਪਏ ਆ? ਹਰੀ ਕ੍ਰਾਂਤੀ 'ਚ ਪਏ ਆ। ਹਰੀ ਕ੍ਰਾਂਤੀ ਦਾ ਮਾਡਲ ਹੈ ਕੀ ਸੀ? ਇਹਨਾਂ ਸਾਰੀਆਂ ਚੀਜ਼ਾਂ ਨੂੰ ਸਾਨੂੰ ਘੋਖ ਪੜਤਾਲ ਕਰਨ ਦੀ ਲੋੜ ਹੈ। ਤੇ ਇੱਕ ਗੱਲ ਪੱਕੀ ਹੈ ਕਿ ਇਹ ਮੌਕੇ ਦੇ ਉੱਤੇ ਦਾ ਕੋਈ ਹੱਲ ਨਹੀਂ ਹੈ। ਗੱਲ ਇਹ ਹੈ ਵੀ ਤੁਸੀਂ ਬਲੂ ਪ੍ਰਿੰਟ ਰੱਖਿਆ ਮੂਹਰੇ ਕਿ ਪੰਜਾਬ ਦਾ ਈਕੋਸਿਸਟਮ ਕੀ ਹੈ, ਇਹਦੇ ਉੱਤੇ ਕਿਵੇਂ ਸਟ੍ਰੇਨ ਪੈ ਰਹੀ ਹੈ। ਜਦੋਂ ਸਾਨੂੰ ਪਾਣੀ ਦੀ ਜ਼ਿਆਦਾ ਲੋੜ ਪੈ ਗਈ ਤੇ ਅਸੀਂ ਧਰਤੀ ਪੱਟਣੀ ਸ਼ੁਰੂ ਕਰ, ਜਿਹੜਾ ਧਰਤੀ ਚੋਂ ਪਾਣੀ ਕੱਢਣਾ ਸੀ ਉਹਦੀ ਵੀ ਇੱਕ ਲਿਮਟ ਖੂਹਾਂ ਤੱਕ ਸੀਮਤ ਸੀਗੀ। ਹੁਣ ਸਾਡੇ ਕੋਲ ਮਸ਼ੀਨ ਇੰਨੀ ਜ਼ਬਰਦਸਤ ਆ ਗਈਆਂ, ਹੁਣ ਅਸੀਂ ਪੱਥਰ ਵੀ ਪਾੜ ਦਿੰਦੇ ਹਾਂ ਥੱਲੇ ਜਾਂਦੇ ਜਾਂਦੇ। ਉਹ ਕਰਦੇ ਕਰਦੇ ਅਸੀਂ ਉਹਨਾਂ ਰੌਕਸ, ਉਹਨਾਂ ਪੱਥਰਾਂ ਤੱਕ ਪਹੁੰਚ ਗਏ ਜਿਹੜੇ ਸਾਡੇ ਲਈ ਖਤਰਨਾਕ ਹੈ। ਦੂਜਾ, ਜਿਵੇਂ ਹੁਣ ਸਾਡੇ ਜਾਂ ਨਿਊਕਲੀਅਰ ਪਲਾਂਟ ਆ, ਪੰਜਾਬ 'ਚ ਤਾਂ ਹੈ ਨਹੀਂਗੇ, ਪਰ ਥਰਮਲ ਪਲਾਂਟ, ਥਰਮਲ ਪਲਾਂਟਾਂ ਦੇ ਵਿੱਚੋਂ ਜਿਹੜੀ ਸਵਾਹ ਉੱਡਦੀ ਹੈ ਉਹਦੇ ਵਿੱਚ ਵੀ ਯੂਰੇਨੀਅਮ ਵਰਗੇ ਰੇਡੀਓ ਐਕਟਿਵ ਤੱਤ ਨਿਕਲਦੇ ਆ, ਉਹ ਵੀ ਲੋਕਾਂ ਤੇ ਉੱਡ ਉੱਡ ਪਈ ਜਾਂਦੇ ਆ। ਯਾਨੀ ਹੁਣ ਅਸੀਂ ਬਿਜਲੀ ਦਾ ਮਾਡਲ ਜਿਹੜਾ ਦੇਣਾ ਸੀ ਉਹ ਵੀ ਅਸੀਂ ਉਦਾਂ ਦਾ ਕੋਈ ਲੌਂਗ ਟਰਮ ਜਿਹੜੀ ਨੇਤਾਗਿਰੀ ਕਰਨ ਵਾਲੇ ਲੋਕ ਸੀ ਨਾ, ਉਹ ਹੈ ਨਹੀਂਗੇ। ਇਹ ਤਾਂ ਵਿਚਾਰੇ ਕਾਰਾਂ ਭਾਲਦੇ ਫਿਰਦੇ ਨੇ।